ਜਤੁ ਪਾਹਾਰਾ ਧੀਰਜੁ ਸੁਨਿਆਰ, ਅਹਰਣ ਮਤਿ ਵੇਦ ਹਥਿਆਰ। ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਘੜੀਐ ਸਬਦੇ ਸਚੀ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ। ਨਾਨਕ ਨਦਰੀ ਨਦਰ ਨਿਹਾਲ। Japji Sahib ਦੀ ਅਠੱਤੀਸਵੀਂ ਪੌੜੀ, ਜੋ ਪੌੜੀਆਂ ਦਾ ਉਪਸੰਹਾਰ ਹੈ, ਪੌੜੀਆਂ ਦੇ ਰੂਪ ਦੇ ਵਿੱਚ ਜਿਸ ਦੇ Japji Sahib ਦੀ ਸਮਾਪਤੀ ਹੈ, ਤੇ Japji Sahib ਦਾ ਹੁਣ ਮੂਲ ਸਾਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਕਥਨ ਕਰਦੇ ਨੇ। ਸਾਰੀਆਂ ਪੌੜੀਆਂ ਦੇ ਵਿੱਚ ਮੂਲ ਸਿੱਖਿਆ ਤੇ ਦੀਕਸ਼ਾ ਇਹੀ ਸੀ ਕਿ ਕਿਸੇ ਤਰੀਕੇ ਨਾਲ ਮਨ ਨੂੰ ਘੜਿਆ ਜਾਏ, ਮਤ ਨੂੰ ਘੜਿਆ ਜਾਏ, ਬੁੱਧ ਨੂੰ ਘੜਿਆ ਜਾਏ। ਹੁਣ ਉਸੇ ਦਾ ਹੀ ਵਿਸਥਾਰ ਇਸ ਇੱਕੇ ਹੀ ਪੌੜੀ ਦੇ ਵਿੱਚ, ਜਿਹੜੀ ਗੱਲ ਆਪ ਨੇ ਸੈਂਤੀ ਪੌੜੀਆਂ ਦੇ ਵਿੱਚ ਆਖੀ ਏ, ਉਹਦਾ ਸਾਰ, ਉਸ ਦਾ ਤੱਤ ਇਸ ਅਠੱਤੀਸਵੀਂ ਪੌੜੀ 'ਚ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਢੰਗ ਨਾਲ ਵਰਣਨ ਕਰਦੇ ਨੇ। ਜੇ ਘੜਨਾ ਹੈ ਮਨ ਨੂੰ ਤਾਂ ਕਿਹੜੀ ਟਕਸਾਲ ਦੇ ਚ ਘੜੀਏ, ਕਿੱਥੇ ਘੜੀਏ? ਘੜੀਏ ਸ਼ਬਦ ਸਚੀ ਟਕਸਾਲ। ਸ਼ਬਦ ਦੀ ਟਕਸਾਲ, ਸੱਚ ਦੀ ਜੋ ਟਕਸਾਲ ਹੈ, ਉੱਥੇ ਘੜਨਾ ਹੈ। ਭਾਵ ਜਿੱਥੇ ਸ਼ਬਦ ਦਾ ਉਚਾਰਨ ਹੈ, ਸ਼ਬਦ ਦਾ ਜਾਪ ਹੈ, ਸ਼ਬਦ ਦੀ ਵਿਆਖਿਆ ਹੈ, ਸ਼ਬਦ ਦਾ ਜਿੱਥੇ ਵਿਸਥਾਰ ਹੈ, ਸ਼ਬਦ ਹੀ ਸ਼ਬਦ ਹੈ ਜਿੱਥੇ, ਉਸ ਟਕਸਾਲ ਵਿੱਚ ਇਸ ਮਨ ਨੂੰ ਘੜਨਾ ਹੈ। ਭਾਵ ਸ਼ਬਦ ਦੀ ਟਕਸਾਲ ਸਤਸੰਗ ਦੇ ਵਿੱਚ ਇਸ ਮਨ ਨੂੰ ਘੜਨਾ ਹੈ। ਦੁਕਾਨ ਕਿਹੜੀ, ਹਥਿਆਰ ਕਿਹੜੇ, ਅਹਿਰਣ ਕਿਹੜਾ? ਫਿਰ ਅਗਨੀ ਤੋਂ ਬਿਨਾ ਢਾਲਣਾ ਤੇ ਘਾਲਣਾ ਬਹੁਤ ਔਖਾ ਹੈ, ਤੋ ਅਗਨੀ ਕਿਹੜੀ? ਇਸ ਸਭ ਕੁਝ ਦਾ ਵਿਸਥਾਰ ਗੁਰੂ ਬਾਬਾ ਜੀ ਇੰਜ ਕਰਦੇ ਨੇ। ਜਤ ਪਹਾਰਾ, ਪਹਾਰਾ ਸੁਨਿਆਰ ਦੀ ਦੁਕਾਨ ਜਿੱਥੇ ਅਨੇਕਾਂ ਜ਼ੇਵਰ ਪਏ ਨੇ ਘੜੇ ਹੋਏ। ਸਾਹਿਬ ਕਹਿੰਦੇ ਨੇ ਤੂੰ ਜਤ ਦੀ ਪਹਾਰਾ ਬਣਾ, ਭਾਵ ਆਪਣੇ ਪੰਜੇ ਇੰਦਰੀਆਂ ਨੂੰ ਕਾਬੂ ਦੇ ਚ ਰੱਖ। ਜਤ ਕੀ ਹੈ? ਸਹੀ ਵੇਖਣਾ, ਸਹੀ ਬੋਲਣਾ, ਸਹੀ ਸੁਣਨਾ ਔਰ ਸੱਚ ਸੂੰਘਣਾ ਤੇ ਸੱਚ ਹੀ ਸਪਰਸ਼ ਕਰਨਾ ਤੇ ਸੱਚ ਨੂੰ ਹੀ ਸੋਚਣਾ, ਬਸ ਇਹ ਜਤ ਹੈ। ਬਾਕੀ ਕੋਈ ਜਤੀ ਨਹੀਂ ਜਗਤ ਦੇ ਵਿੱਚ।
ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉ ਨਾ ਪਰਮਗਤ ਪਾਈ। ਭਗਤ ਕਬੀਰ ਜੀ ਮਹਾਰਾਜ। ਅਗਰ ਬਿੰਦ ਨੂੰ ਸਰੀਰ ਦੇ ਵਿੱਚ ਧਾਰਨ ਕਰਕੇ ਤੇ ਯਤਨਾਂ ਨਾਲ ਉਸ ਨੂੰ ਠਹਿਰਾਇਆ ਜਾਏ ਤਾਂ ਭਗਤ ਕਬੀਰ ਕਹਿੰਦੇ ਨੇ ਖੁਸਰਾ ਵੀ ਫਿਰ ਜਤੀ ਹੈ, ਕਿਉਂਕਿ ਉਹ ਵੀ ਬਿੰਦ ਨੂੰ ਸਰੀਰ ਦੇ ਵਿੱਚ ਜੋ ਹੈ ਰੱਖ ਲੈਂਦਾ ਹੈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਫੈਸਲਾ ਕਿ ਇਸ ਤਲ ਤੇ ਬਿੰਦ ਨੂੰ ਸਰੀਰ ਦੇ ਵਿੱਚ ਰੱਖਿਆ ਹੀ ਨਹੀਂ ਜਾ ਸਕਦਾ। ਅਨੇਕ ਜਤਨ ਕਰੇ ਬਿੰਦ ਕਿਵੇ ਨਾ ਰਹਾਈ, ਮਨੁਆ ਡੋਲੇ ਨਰਕੇ ਜਾਈ। ਲਿਹਾਜ਼ਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਦ੍ਰਿਸ਼ਟੀ 'ਚ ਉਹ ਜਤੀ ਜਤੀ ਨਹੀਂ ਜੋ ਜਗਤ ਦੀ ਦ੍ਰਿਸ਼ਟੀ ਵਿੱਚ ਜਤੀ ਗਿਣਿਆ ਜਾਂਦਾ ਹੈ। ਗ੍ਰਸਤ ਦਾ ਤਿਆਗ ਕਰ ਦੇਣਾ ਤੋ ਤਿਆਗ ਦਾ ਮਾਰਗ ਗੁਰੂ ਨਾਨਕ ਦਾ ਮਾਰਗ ਨਹੀਂ ਹੈ। ਤਿਆਗੀ ਭ੍ਰਸ਼ਟ ਹੋ ਸਕਦਾ ਹੈ, ਜਿਸ ਨੇ ਗ੍ਰਹਿਣ ਕੀਤਾ ਹੋਇਆ ਹੈ ਉਹਨੂੰ ਕੀ ਭ੍ਰਸ਼ਟ ਕਰੋਗੇ? ਇਸ ਵਾਸਤੇ ਯੋਗ ਭ੍ਰਸ਼ਟ ਸ਼ਬਦ ਸਾਡੇ ਦੇਸ਼ ਵਿੱਚ ਬੜਾ ਪ੍ਰਚਲਿਤ ਹੈ। ਫਲਾਣਾ ਯੋਗੀ ਭ੍ਰਸ਼ਟ ਹੋ ਗਿਆ, ਫਲਾਣਾ ਤਿਆਗੀ ਭ੍ਰਸ਼ਟ ਹੋ ਗਿਆ। ਪਰ ਜੋ ਕਿਰਤ ਕਰਦਾ ਹੈ ਤੇ ਜਿਹਦੇ ਕੋਲ ਧਨ ਹੈ ਉਹਨੂੰ ਧਨ ਦੇ ਕੇ ਕਿਸ ਤਰ੍ਹਾਂ ਭ੍ਰਸ਼ਟ ਕਰੋਗੇ? ਜੋ ਗ੍ਰਸਤੀ ਹੈ ਤੇ ਜਿਹਦੀ ਕੋਲ ਨਾਰੀ ਹੈ ਉਹਨੂੰ ਨਾਰੀ ਦਾ ਰੂਪ ਦਿਖਾ ਕੇ ਕਿਸ ਤਰ੍ਹਾਂ ਭ੍ਰਸ਼ਟ ਕਰੋਗੇ? ਇਸ ਵਾਸਤੇ ਗੁਰੂ ਨਾਨਕ ਦਾ ਮਾਰਗ ਉਹ ਮਾਰਗ ਹੈ, ਇਹਨੂੰ ਸਹੀ ਢੰਗ ਨਾਲ ਅਪਣਾਉਂਦਿਆਂ ਮਨੁੱਖ ਭ੍ਰਸ਼ਟ ਨਹੀਂ ਹੋ ਸਕਦਾ। ਭ੍ਰਸ਼ਟ ਤੇ ਉਹੀ ਹੋਵੇਗਾ ਜਿਹਨੇ ਤਿਆਗ ਕੀਤਾ ਹੈ, ਤੇ ਤਿਆਗ ਜਿਸ ਚੀਜ਼ ਦਾ ਕੀਤਾ ਉਸ ਦਾ ਲੋਭ ਦੇ ਕੇ, ਉਹਦਾ ਰੂਪ ਸੰਵਾਰ ਕੇ ਮਨੁੱਖ ਨੂੰ ਜੋ ਹੈ ਭ੍ਰਸ਼ਟ ਕੀਤਾ ਜਾ ਸਕਦਾ ਹੈ। ਔਰ ਅੱਜ ਤੱਕ ਇਸ ਤਰ੍ਹਾਂ ਦੇ ਤਿਆਗੀ ਭ੍ਰਸ਼ਟ ਹੁੰਦੇ ਆਏ ਨੇ ਔਰ ਹੁੰਦੇ ਰਹਿਣਗੇ। ਕਿਉਂ ਕਿ ਇਹ ਪ੍ਰਕਿਰਤੀ ਦੇ ਨਿਯਮ ਤੋਂ ਉਲਟ ਗੱਲ ਹੈ। ਸਾਹਿਬ ਕਹਿੰਦੇ ਨੇ ਜਤ ਦੀ ਤੂੰ ਪਹਾਰਾ ਬਣਾ, ਤੋ ਜਤ ਤੋਂ ਮੁਰਾਦ ਮਿਥਿਆ ਨਾਹੀ ਰਸਨਾ ਪਰਸ, ਮਨ ਮੇ ਪ੍ਰੀਤ ਨਿਰੰਜਨ ਦਰਸ। ਜ਼ਬਾਨ ਤੋਂ ਮਿਥਿਆ ਵਾਕ ਨਹੀਂ ਬੋਲਨੇ, ਜ਼ਬਾਨ ਨੂੰ ਕਾਬੂ 'ਚ ਰੱਖਣਾ। ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਜਿੱਥੇ ਮੇਰੇ ਬੋਲਣ ਤੋਂ ਬਿਨਾਂ ਕੰਮ ਚੱਲਦਾ ਹੋਵੇ ਉੱਥੇ ਮੈਨੂੰ ਹਰਗਿਜ਼ ਨਹੀਂ ਬੋਲਣਾ ਚਾਹੀਦਾ। ਉੱਥੇ ਮੇਰਾ ਬੋਲਣਾ ਸਮਝ ਲਓ ਜਤ ਦਾ ਤਿਆਗ ਹੈ, ਕਿਉਂਕਿ ਲੋੜ ਹੀ ਨਹੀਂ, ਕਿਸੇ ਨੂੰ ਲੋੜ ਹੀ ਨਹੀਂ। ਜਿੱਥੇ ਮੇਰੇ ਬੋਲਣ ਦੀ ਲੋੜ ਨਹੀਂ ਉੱਥੇ ਮੈਨੂੰ ਨਹੀਂ ਬੋਲਣਾ ਚਾਹੀਦਾ। ਪਰ ਜਿੱਥੇ ਮੈਂ ਦੇਖਾਂ ਕਿ ਵਗਰ ਬੀਨਮ ਕੇ ਨਾਬੀਨਾ ਉਚਾ ਅਸਤ, ਅਗਰ ਖਾਮੋਸ਼ ਬਨਸ਼ੀਨਮ ਗੁਨਾਹ ਅਸਤ। ਜਿੱਥੇ ਮੈਂ ਦੇਖਾਂ ਕਿ ਇੱਕ ਨਾਬੀਨ ਹੈ, ਇੱਕ ਅੰਧਾ ਹੈ ਤੇ ਉਹਦੇ ਅੱਗੋਂ ਖੂਹ ਹੈ, ਤੇ ਫਿਰ ਵੀ ਮੈਂ ਚੁੱਪ ਰਹਿ ਜਾਵਾਂ, ਮੇਰਾ ਚੁੱਪ ਰਹਿ ਜਾਣਾ ਇੱਕ ਗੁਨਾਹ ਹੋਵੇਗਾ।
ਪਾਪ ਹੋਵੇਗਾ। ਉੱਥੇ ਮੈਨੂੰ ਬੋਲਣਾ ਚਾਹੀਦਾ ਹੈ ਵੀ ਖੂਹ ਹੈ, ਐ ਖੂਹ ਹੈ, ਐ ਅੰਧੇ ਰੁਕ ਜਾ। ਪਰ ਬੰਦਾ ਸੁਜਾਖਾ ਹੈ, ਉਹਨੂੰ ਸਭ ਕੁਝ ਦਿਖਾਈ ਦੇ ਰਿਹਾ ਹੈ, ਤੇ ਫਿਰ ਮੈਂ ਰੋਲਾ ਪਾਵਾਂ ਬਈ ਅੱਗੋਂ ਖੂਹ ਹੈ, ਅੱਗੋਂ ਖੂਹ ਹੈ, ਇਹ ਮਿਥਿਆ ਬੋਲਣਾ ਹੈ, ਇਹ ਫਿਜ਼ੂਲ ਬੋਲਣਾ ਹੈ, ਇਹ ਜ਼ਿਆਦਾ ਬੋਲਣਾ ਹੈ। ਤੋ ਜਤੀ ਬੰਦਾ ਉਤਨਾ ਹੀ ਬੋਲਦਾ ਹੈ ਜਿਤਨੀ ਲੋੜ ਹੈ, ਉਹੀ ਸੁਣਦਾ ਹੈ ਜੋ ਜੀਵਨ ਲਈ ਲਾਭਕਾਰੀ ਹੈ, ਉਹੀ ਕੁਝ ਵੇਖਦਾ ਹੈ ਜਿਹਦੇ ਨਾਲ ਜ਼ਿੰਦਗੀ ਦੀ ਤਾਮੀਰ ਹੋਵੇ, ਔਰ ਉਹੀ ਕੁਝ ਸਪਰਸ਼ ਕਰਦਾ ਹੈ ਜਿਹਦੇ ਨਾਲ ਅਪਵਿੱਤਰਤਾ ਨਾ ਹੋਵੇ, ਔਰ ਉਹੀ ਕੁਝ ਸੋਚਦਾ ਹੈ ਜਿਹਦੇ ਨਾਲ ਸੋਚਣੀ ਬੁਲੰਦੀਆਂ ਨੂੰ ਛੂਵੇ, ਸੁਰਤ ਉੱਚੀ ਹੋਵੇ। ਜਤੀ ਦੇ ਇਹ ਲੱਛਣ ਨੇ। ਤੋ ਸਾਹਿਬ ਕਹਿੰਦੇ ਨੇ ਜੱਤ ਦੀ ਪਹਾਰਾ ਬਣਾਈ ਜਾਵੇ ਸੁਨਿਆਰੇ ਦੀ ਦੁਕਾਨ, ਤੇ ਸੁਨਾਰਾ ਕੌਣ ਹੋਵੇ? ਧੀਰਜ ਸੁਨਿਆਰ। ਧੀਰਜ, ਇਹਨੂੰ ਸੁਨਿਆਰ ਬਣਾਇਆ ਜਾਵੇ। ਜਲਦਬਾਜ਼ੀ ਤੇ ਕਾਹਲੀ ਤਬੀਅਤ, ਇਹਦੇ 'ਚ ਮਨੁੱਖ ਦੇ ਕੋਲ ਅਨੇਕਾਂ ਭੁੱਲਾਂ ਆਉਂਦੀਆਂ ਨੇ। ਜਲਦਬਾਜ਼ੀ ਦੇ 'ਚ ਗਿਆਨ ਤੇ ਧਿਆਨ ਮਨੁੱਖ ਦਾ ਗਹਿਰਾ ਨਹੀਂ ਜਾਂਦਾ। ਜਲਦੀ ਜਲਦੀ 'ਚ ਅਕਸਰ ਦੇਖਿਆ ਗਿਆ ਹੈ ਮਨੁੱਖ ਕਾਫੀ ਕੁਝ ਭੁੱਲ ਜਾਂਦਾ ਹੈ। ਬਹੁਤ ਜਲਦੀ ਦੇ 'ਚ ਹੋਵੇ ਤਾਂ ਜ਼ਰੂਰੀ ਤੋਂ ਜ਼ਰੂਰੀ ਕਾਗਜ਼ਾਤ ਜਾਂ ਵਸਤੂਆਂ ਮਨੁੱਖ ਅਕਸਰ ਭੁੱਲ ਜਾਂਦੇ ਨੇ, ਕਾਰਨ ਕਿ ਜਲਦੀ ਦੇ 'ਚ ਧਿਆਨ ਮਨੁੱਖ ਦਾ ਗਹਿਰਾਈ ਦੇ 'ਚ ਨਹੀਂ ਜਾਂਦਾ। ਇਸ ਵਾਸਤੇ ਦੁਨੀਆ ਦੇ ਤਮਾਮ ਧਰਮ ਗ੍ਰੰਥਾਂ ਨੇ ਤੇ ਮਹਾਂਪੁਰਸ਼ਾਂ ਨੇ ਧੀਰਜ ਨੂੰ, ਠਹਿਰਾਵ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ ਤੇ ਜਲਦਬਾਜ਼ੀ ਨੂੰ, ਕਾਹਲੀ ਤਬੀਅਤ ਨੂੰ ਅਕਸਰ ਆਖਿਆ ਹੈ ਕਿ ਇਹ ਦੈਂਤਾਂ ਦੇ ਲੱਛਣ ਨੇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੇ ਬੜਾ ਸਪਸ਼ਟ ਰੂਪ ਵਿੱਚ ਫਰਮਾਨ ਹੈ ਕਿ ਜ਼ੂਦੀ ਬਵਦ ਕਾਰ ਆਹਿਰ ਮਨਾ, ਜਲਦਬਾਜ਼ੀ ਕਰਨਾ ਸ਼ੈਤਾਨਾਂ ਦਾ ਕੰਮ ਹੈ, ਸ਼ੈਤਾਨ ਹੀ ਕਰਦੇ ਨੇ। ਕਿਉਂ ਕਿ ਜਲਦਬਾਜ਼ੀ ਦੇ ਵਿੱਚ ਕੰਮ ਦੀ ਗਹਿਰਾਈ ਵਿੱਚ ਮਨੁੱਖ ਝਾਤ ਮਾਰ ਨਹੀਂ ਸਕੇਗਾ, ਲਿਹਾਜ਼ਾ ਉਲਟਾ ਹੀ ਹੋਵੇਗਾ, ਗਲਤ ਹੋਵੇਗਾ, ਅਨਰਥ ਹੋਵੇਗਾ। ਤੋ ਧੀਰਜ ਨੂੰ ਸੁਨਿਆਰ ਬਣਾ। ਧੀਰਜ ਹਰ ਗੱਲ ਨੂੰ ਠਹਿਰਾਓ ਨਾਲ, ਧਿਆਨ ਦੀ ਇਕਾਗਰਤਾ ਨਾਲ, ਗਹਿਰਾਈ ਨਾਲ, ਦੂਰ ਦ੍ਰਿਸ਼ਟੀ ਨਾਲ ਕਰਨਾ ਧੀਰਜ। ਮਹਾਰਾਜ ਤੇ ਕਹਿੰਦੇ ਦੇ ਲੰਮੀ ਨਦਰ ਨਿਹਾਲੀਏ। ਆਸਾ ਦੀ ਵਾਰ ਦੀ ਬੜੀ ਸੁੰਦਰ ਪੰਕਤੀ ਹੈ। ਐ ਬੰਦੇ, ਕਦਮ ਇੱਕ ਚੱਲ ਤੇ ਦ੍ਰਿਸ਼ਟੀ ਸੌ ਕਦਮਾਂ ਤੇ ਰੱਖ, ਵੀ ਤੇਰਾ ਇੱਕ ਕਦਮ ਆਖਿਰ ਪਹੁੰਚੇਗਾ ਕਿੱਥੇ। ਤੋ ਮੰਜ਼ਿਲ ਦੀ ਤਰਫ ਵੀ ਧਿਆਨ ਰੱਖ। ਤੋ ਇਹ ਤਾਂ ਹੀ ਧਿਆਨ ਰੱਖਿਆ ਜਾ ਸਕਦਾ ਹੈ ਕਿ ਬੰਦੇ ਦੇ ਅੰਦਰ ਧੀਰਜ ਹੋਵੇ। ਤੋ ਮਹਾਰਾਜ ਕਹਿੰਦੇ ਜੱਤ ਦੀ ਹੋਵੇ ਪਹਾਰਾ ਤੇ ਧੀਰਜ ਸੁਨਿਆਰ ਹੋਵੇ। ਘੜਨਾ ਤੇ ਮਨ ਨੂੰ ਹੈ, ਹੁਣ ਕਿਵੇਂ ਘੜੀਏ? ਅਹਿਰਣ ਮਤ ਵੇਦ ਹਥਿਆਰ।
ਅਹਿਰਣ ਜਿਹਦੇ ਉੱਤੇ ਰੱਖ ਕੇ ਤੇ ਹਥੌੜਿਆਂ ਦੀ ਚੋਟ ਨਾਲ ਸੁਨਿਆਰਾ ਸੋਨੇ ਨੂੰ ਘੜਦਾ ਹੈ, ਤੇ ਕੰਚਨ ਇਹ ਸੋਨਾ ਸਾਡਾ ਹਿਰਦਾ ਹੈ, ਸਾਡਾ ਮਨ ਹੈ, ਪਰ ਹੈ ਅਣਘੜਾ, ਤੇ ਅਣਘੜਾ ਕਾਬਲੇ ਦੀਦ ਨਹੀਂ ਆਉਂਦਾ, ਅਣਘੜਾ ਖੂਬਸੂਰਤ ਨਹੀਂ ਆਉਂਦਾ। ਸਾਹਿਬ ਕਹਿੰਦੇ ਨੇ, ਇਹੋ ਮਨ ਸੁੰਦਰ ਆਪਣਾ, ਹਰ ਨਾਮ ਮਜੀਠੇ ਰੰਗਰੀ। ਘੜਿਆ ਹੋਇਆ ਮਨ ਤੇ ਪ੍ਰਮਾਤਮਾ ਦਾ ਰੂਪ ਹੋ ਜਾਂਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੋ ਘੜਿਆ ਹੋਇਆ ਮਨ ਭਗਵਾਨ ਹੈ, ਅਣਘੜਿਆ ਮਨ ਸ਼ੈਤਾਨ ਹੈ। ਬਸ ਇਹ ਹਕੀਕਤ ਹੈ। ਤੋ ਅਹਿਰਣ ਮਤ, ਮਤ ਸੋਚਣ ਸ਼ਕਤੀ, ਵਿਚਾਰ ਸ਼ਕਤੀ, ਇਹਨੂੰ ਅਹਿਰਣ ਬਣਾ। ਤੇ ਵੇਦ ਹਥਿਆਰ, ਵੇਦ ਇੱਥੇ ਇੱਕ ਵਚਨ ਹੈ, ਬਹੁਵਚਨ ਨਹੀਂ। ਅਗਰ ਬਹੁਵਚਨ ਹੁੰਦਾ ਤਾਂ ਵੇਦ ਦੇ ਅਰਥ ਸਨ ਚਾਰ ਵੇਦ, ਪਰ ਚੂੰਕਿ ਦੱਦੇ ਥੱਲੇ ਔਂਕੜ ਹੈ ਤੇ ਇਹ ਇੱਕ ਵਚਨ ਹੈ, ਤਾਂ ਚੂੰਕਿ ਇੱਕ ਵਚਨ ਹੈ ਇਸ ਵਾਸਤੇ ਇਸ ਦਾ ਅਰਥ ਹੈ ਗਿਆਨ। ਅਹਿਰਣ ਮਤ ਵੇਦ ਹਥਿਆਰ, ਗਿਆਨ ਨੂੰ ਹਥੌੜਾ ਬਣਾ ਤੇ ਮਤ ਨੂੰ ਅਹਿਰਣ ਬਣਾ, ਧੀਰਜ ਨੂੰ ਸੁਨਿਆਰ ਬਣਾ ਤੇ ਜਤ ਸਤ ਨੂੰ ਪੁਹਾਰਾ ਬਣਾ, ਸੁਨਿਆਰੇ ਦੀ ਦੁਕਾਨ ਬਣਾ। ਹੋਰ ਅਗਨ ਕਿਹੜੀ ਹੋਵੇ, ਕੁਠਾਲੀ ਕਿਹੜੀ ਹੋਵੇ, ਤੇ ਢਾਲਣਾ ਕਿਸ ਤਰ੍ਹਾਂ ਹੈ, ਘੜਨਾ ਕਿਸ ਤਰ੍ਹਾਂ ਹੈ? ਤੋ ਸਤਿਗੁਰੂ ਅੱਗੇ ਦੱਸਦੇ ਨੇ, ਭਉ ਖਲਾ ਅਗਨ ਤਪ ਤਾਉ। ਪੁਰਾਣੀ ਕੁਠਾਲੀ ਜਿਹਦੇ ਚ ਕੋਲੇ ਪਾ ਕੇ ਤੇ ਧੌਂਕੜੀ ਦੇ ਨਾਲ ਹਵਾ ਦੇ ਕੇ ਕੋਇਲਿਆਂ ਦੇ ਵਿੱਚ ਅਗਨ ਨੂੰ ਪ੍ਰਜਵਲਿਤ ਕੀਤਾ ਜਾਂਦਾ ਸੀ, ਭੜਕਾਇਆ ਜਾਂਦਾ ਸੀ, ਤਾਂ ਉਹ ਧੌਂਕੜੀ ਉਹ ਤੂੰ ਕਿਹੜੀ ਬਣਾਣੀ ਹੈ? ਤੇ ਸਾਹਿਬ ਕਹਿੰਦੇ ਨੇ, ਭਉ ਖੱਲਾਂ, ਧੌਂਕੜੀ ਬਣਾ ਤੂੰ ਭਉ ਦੀ। ਦਰਅਸਲ ਜਿੱਥੇ ਪਰਮਾਤਮਾ ਦਾ ਭੈ ਨਹੀਂ, ਉੱਥੇ ਜਗਤ ਦਾ ਭੈ ਹੋਵੇਗਾ। ਜਿੱਥੇ ਪਰਮਾਤਮਾ ਦਾ ਭੈ ਨਹੀਂ, ਹਕੀਕਤ ਹੈ ਉੱਥੇ ਧੀਰਜ ਨਹੀਂ ਹੋ ਸਕਦਾ। ਔਰ ਜਿੱਥੇ ਪਰਮਾਤਮਾ ਦਾ ਭੈ ਨਹੀਂ, ਉੱਥੇ ਭਾਵ ਨਹੀਂ ਹੋ ਸਕਦਾ। ਔਰ ਜਿੱਥੇ ਭੈ ਨਹੀਂ, ਉੱਥੇ ਭਗਤੀ ਤੇ ਕੋਸੋਂ ਦੂਰ ਹੈ। ਭੈ ਬਿਨ ਭਗਤ ਨਾ ਹੋਵਈ, ਜੇ ਅਨੇਕ ਕਰੇ ਸਿੰਗਾਰ। ਪਰ ਇੱਕ ਹਕੀਕਤ ਹੈ, ਜਗਤ ਮੈਲਾ ਹੈ, ਜਗਤ ਦਾ ਭੈ ਵੀ ਮੈਲਾ ਹੈ। ਪਰਮਾਤਮਾ ਨਿਰਮਲ ਹੈ, ਸਵੱਛ ਹੈ, ਉਸ ਦਾ ਭੈ ਵੀ ਨਿਰਮਲ ਹੈ, ਸਵੱਛ ਹੈ। ਨਿਰਮਲ ਭਉ ਪਾਇਆ, ਹਰ ਗੁਣ ਗਾਇਆ, ਹਰ ਵੇਖੇ ਰਾਮ ਹਦੂਰੇ। ਗੁਰੂ ਰਾਮਦਾਸ ਜੀ ਮਹਾਰਾਜ ਦਾ ਫਰਮਾਨ, ਅਸੀਂ ਰਾਮ ਦੇ ਗੁਣ ਗਾਉਂਦਿਆਂ ਗਾਉਂਦਿਆਂ ਨਿਰਮਲ ਭਉ ਨੂੰ ਪ੍ਰਾਪਤ ਹੋ ਗਏ ਹਾਂ।
ਔਰ ਜਿਸ ਦਿਨ ਦਾ ਨਿਰਮਲ ਭੈ ਪ੍ਰਾਪਤ ਹੋਇਆ ਹੈ, ਹਿਰਦਾ ਸ਼ੁੱਧ ਹੋ ਗਿਆ ਹੈ, ਪਵਿੱਤਰ ਹੋ ਗਿਆ। ਜਗਤ ਦਾ ਭੈ ਹਿਰਦੇ ਨੂੰ ਮੈਲਾ ਰੱਖਦਾ ਹੈ, ਪਰਮਾਤਮਾ ਦਾ ਭੈ ਹਿਰਦੇ ਨੂੰ ਨਿਰਮਲ ਕਰ ਛੱਡਦਾ ਹੈ। ਸਿਰਫ ਨਿਰਮਲ ਹੀ ਨਹੀਂ ਕਰਦਾ, ਬਲਕਿ ਜਗਤ ਦੇ ਸਾਰੇ ਭੈ ਵੀ ਮਿਟ ਜਾਂਦੇ। ਨਿਰਭਉ ਜਪੇ ਸਗਲ ਭਉ ਮਿਟੇ। ਜਗਤ ਦੇ ਸਾਰੇ ਭੈ ਮਿਟ ਜਾਂਦੇ ਨੇ, ਜਗਤ ਦੇ ਸਾਰੇ ਡਰ ਦੂਰ ਹੋ ਜਾਂਦੇ ਨੇ। ਐਸਾ ਮਨੁੱਖ ਨਿਰਭਉ ਹੋ ਕੇ ਵਿਚਰਦਾ ਹੈ, ਨਿਰਭਉ ਹੋ ਕੇ ਜੀਵਦਾ ਹੈ, ਕਿਉਂਕਿ ਸਾਰਿਆਂ ਦੇ ਵਿੱਚ ਉਸ ਨੂੰ ਫਿਰ ਆਪਣੀ ਹੀ ਅੰਸ਼ ਦਿਖਾਈ ਦਿੰਦੀ ਹੈ। ਤੋ ਸਾਹਿਬ ਕਹਿੰਦੇ ਨੇ ਧੌਂਕੜੀ ਬਣਾਵੇ ਭਾਉ ਦੀ, ਭਾਵ ਪ੍ਰਮਾਤਮਾ ਦੇ ਭੈ ਦੀ, ਕਾਨੂੰਨ ਦੀ, ਨੀਤੀ ਦੀ, ਪੁਲਿਸ ਦੀ, ਔਰ ਇਹ ਬੜੀਆਂ ਬੜੀਆਂ ਤੋਪਾਂ ਤੇ ਤਲਵਾਰਾਂ ਦੀ ਇਸ ਵਾਸਤੇ ਲੋੜ ਪੈ ਗਈ ਕਿ ਪ੍ਰਮਾਤਮਾ ਦਾ ਭੈ ਨਹੀਂ। ਜਿਸ ਦਿਨ ਹਰ ਮਨੁੱਖ ਪਰਮਾਤਮਾ ਦੇ ਭੈ ਦੇ ਵਿੱਚ ਜੀਣ ਲੱਗ ਪਿਆ, ਉਸ ਦਿਨ ਜ਼ਮੀਨ ਤੇ ਜੇਲ੍ਹਖਾਨੇ ਨਹੀਂ ਰਹਿਣਗੇ, ਪੁਲਿਸ ਨਹੀਂ ਰਹੇਗੀ, ਅਦਾਲਤਾਂ ਨਹੀਂ ਰਹਿਣਗੀਆਂ, ਹਥਿਆਰ ਨਹੀਂ ਰਹਿਣਗੇ, ਤੋਪਾਂ ਨਹੀਂ ਰਹਿਣਗੀਆਂ, ਕਿਉਂਕਿ ਪ੍ਰਮਾਤਮਾ ਦੇ ਭੈ ਨੇ ਹਿਰਦਾ ਇਤਨਾ ਸਵੱਛ ਕਰ ਦੇਣਾ ਹੈ, ਉਹ ਆਪਣਾ ਹੱਕ ਕਿਸੇ ਨੂੰ ਦੇਵੇਗਾ ਨਹੀਂ, ਪਰ ਕਿਸੇ ਦਾ ਹੱਕ ਉਸਨੇ ਖੋਹਣਾ ਵੀ ਨਹੀਂ। ਤੋ ਅਦਾਲਤਾਂ ਦੀ ਕੀ ਲੋੜ, ਕਾਨੂੰਨ ਦੀ ਕੀ ਲੋੜ? ਚੂੰਕਿ ਪ੍ਰਮਾਤਮਾ ਦਾ ਭੈ ਹੈ ਨਹੀਂ, ਤੇ ਸਿਰਫ ਭੈ ਹੈ ਜਗਤ ਦਾ, ਤੇ ਜਗਤ ਮੈਲਾ ਹੈ, ਜਗਤ ਦਾ ਭੈ ਮੈਲਾ ਹੈ। ਇਹ ਆਪਣਾ ਹੱਕ ਤੇ ਖੋਹੰਦਾ ਹੈ, ਪਰਾਇਆ ਹੱਕ ਵੀ ਖੋਹੰਦਾ ਹੈ। ਆਪਣੇ ਹੱਕ ਨੂੰ ਤੇ ਦਬਾ ਕੇ ਰੱਖਦਾ ਹੈ, ਪਰ ਦੂਜੇ ਦਾ ਵੀ ਖੋਹ ਲੈਂਦਾ ਹੈ। ਤਾਂ ਪੁਲਿਸ ਦੀ ਲੋੜ ਪੈ ਗਈ, ਤੋਪਾਂ ਦੀ ਲੋੜ ਪੈ ਗਈ, ਮਿਲਟਰੀ ਦੀ ਲੋੜ ਪੈ ਗਈ, ਅਦਾਲਤਾਂ ਦੀ ਲੋੜ ਪੈ ਗਈ। ਔਰ ਇਸ ਸਭ ਕੁਝ ਦੀ ਹੋਂਦ ਨੇ, ਯਕੀਨ ਜਾਣੋ, ਮਨੁੱਖੀ ਦੁਨੀਆ ਨੂੰ ਨਰਕ ਬਣਾ ਕੇ ਰੱਖਿਆ ਹੈ, ਧਰਤੀ ਨੂੰ ਨਰਕ ਬਣਾ ਕੇ ਰੱਖਿਆ ਹੈ। ਧਰਤੀ ਉਸ ਦਿਨ ਸਵਰਗ ਬਣੇਗੀ ਜਿਸ ਦਿਨ ਇਹ ਸਭ ਕੁਝ ਖਤਮ ਹੋਵੇਗਾ, ਤੇ ਸਭ ਕੁਝ ਤਾਂ ਖਤਮ ਹੋਵੇਗਾ ਕਿ ਮਨੁੱਖ ਪਰਮਾਤਮਾ ਦੇ ਭੈ ਦੇ ਵਿੱਚ ਜੀਵਣਾ ਸ਼ੁਰੂ ਕਰੇ ਤੇ ਪਰਮਾਤਮਾ ਨੂੰ ਹੀ ਰਾਜਾ ਮੰਨ ਲਵੇ। ਜੈਸੇ ਕਿ ਭਗਤ ਕਬੀਰ ਕਹਿੰਦੇ ਨੇ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਰਿਵਾਜਾ। ਕੇਵਲ ਪ੍ਰਮਾਤਮਾ ਹੀ ਰਾਜਾ ਹੈ, ਇੱਕੋ ਹੀ ਉਹ ਰਾਜਾ ਹੈ, ਔਰ ਉਸ ਇੱਕ ਰਾਜੇ ਦਾ ਮੈਂ ਭੈ ਆਪਣੇ ਅੰਦਰ ਧਾਰਨ ਕੀਤਾ ਹੈ, ਪਾਵਨ ਹੋ ਗਿਆ, ਪਵਿੱਤਰ ਹੋ ਗਿਆ, ਹੁਣ ਮੈਂ ਕਿਸੇ ਦਾ ਹੱਕ ਨਹੀਂ ਖੋਹੰਦਾ ਔਰ ਆਪਣੇ ਹੱਕ ਤੇ ਹੀ ਕਾਇਮ ਹਾਂ। ਤੋ ਸਾਹਿਬ ਕਹਿੰਦੇ ਨੇ ਪਰਮਾਤਮਾ ਦਾ ਜਿਹੜਾ ਭੈ ਹੈ, ਇਹਦੀ ਬਣਾਵੇ ਧੌਂਕੜੀ। ਤੇ ਅੱਗ ਕਿਹੜੀ ਹੋਵੇ, ਕੋਲੇ ਕਿਹੜੇ ਹੋਣ, ਅਗਨੀ ਕਿਹੜੀ ਹੋਵੇ? ਅਗਨ ਤਪ ਤਾਉ, ਤਪ ਦੀ ਅਗਨ। ਅੰਮ੍ਰਿਤ ਵੇਲੇ ਉੱਠਣਾ ਤਪ ਹੈ, ਵਾਹਿਗੁਰੂ ਵਾਹਿਗੁਰੂ ਦਾ ਜਾਪ ਤਪ ਹੈ।
ਸੇਵਾ ਤਪ ਹੈ, ਗੁਰ ਸੇਵਾ ਤਪਾਂ ਸਿਰ ਤਪ ਸਾਰ। ਗਰਜ਼ ਕੇ ਜਿਤਨੀ ਵੀ ਧਾਰਮਿਕ ਸਾਧਨਾ ਹੈ, ਇਹਨੂੰ ਕਹਿੰਦੇ ਨੇ ਤਪ। ਤੇ ਤਪ ਦੀ ਹੀ ਜੋ ਅਗਨ ਹੈ, ਵਾਸਤਵਿਕ ਉਹੀ ਬ੍ਰਹਮ ਅਗਨ ਹੈ, ਵਾਸਤਵਿਕ ਉਹੀ ਪ੍ਰਮਾਤਮਾ ਦੀ ਅਗਨ ਹੈ, ਜਿਸ ਦਾ ਜ਼ਿਕਰ ਭਗਤ ਕਬੀਰ ਨੇ ਕੀਤਾ ਹੈ, ਬ੍ਰਹਮ ਅਗਨ ਸਹਿਜੇ ਪਰਜਾਲੀ ਏਕੈ ਚੋਟ ਸਿਧਾਇਆ, ਜਿਹਨੂੰ ਯੋਗੀਆਂ ਨੇ ਯੋਗਾ ਅਗਨ ਕਰਕੇ ਆਖਿਆ। ਇਹ ਹਕੀਕਤ ਹੈ, ਬਹੁਤ ਵੱਡੀ ਸਚਾਈ ਹੈ ਕਿ ਜਗਤ ਦੀ ਜੋ ਸ਼ਕਤੀ ਹੈ ਉਹ ਅਗਨੀ ਹੈ। ਅਗਰ ਸੂਰਜ ਠੰਡਾ ਪੈ ਜਾਏ ਤਾਂ ਸਭ ਕੁਝ ਠੰਡਾ ਪੈ ਜਾਏਗਾ। ਬ੍ਰਹਮ ਅਗਨੀ ਦਰਅਸਲ ਉਹ ਅਗਨ ਹੈ ਜੋ ਨਿਰਮਲ ਹੈ, ਸਵੱਛ ਹੈ, ਸੀਤਲ ਹੈ ਤੇ ਪਰਮ ਪ੍ਰਕਾਸ਼ ਤੇ ਪਰਮ ਆਨੰਦ ਦੇਣ ਵਾਲੀ ਹੈ। ਤੋ ਸਾਹਿਬ ਕਹਿੰਦੇ ਨੇ ਭੈ ਦੀ ਬਣਾਵੇ ਇਹ ਧੌਂਕੜੀ ਤੇ ਤਪ ਤਾਉ, ਤਪ ਦੀ ਅਗਨ ਪੈਦਾ ਕਰੇ। ਅੰਮ੍ਰਿਤ ਵੇਲੇ ਉੱਠੇ, ਜਪ ਕਰੇ, ਤਪ ਕਰੇ, ਨਿਤਨੇਮ ਕਰੇ, ਸੇਵਾ ਕਰੇ, ਦਾਨ ਕਰੇ, ਪੁੰਨ ਕਰੇ। ਇਹ ਸਾਰੀ ਦੀ ਸਾਰੀ ਸਾਧਨਾ ਨੂੰ ਤਪ ਕਹਿੰਦੇ ਨੇ ਔਰ ਇਹਦੇ ਨਾਲ ਅਗਨੀ ਵੱਧਦੀ ਏ, ਬ੍ਰਹਮ ਅਗਨ ਵੱਧਦੀ ਏ, ਪ੍ਰਕਾਸ਼ ਵੱਧਦਾ ਹੈ, ਚਾਨਣਾ ਵੱਧਦਾ ਹੈ। ਤੋ ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ। ਕੁਠਾਲੀ ਕਿਹੜੀ ਹੋਵੇ ਜਿਹਦੇ ਚ ਢਾਲਣਾ ਹੈ, ਇਸ ਮਨ ਨੂੰ ਢਾਲਣਾ ਹੈ, ਆਖਰ ਭਾਂਡਾ ਕਿਹੜਾ ਹੈ, ਕੁਠਾਲੀ ਕਿਹੜੀ ਹੈ? ਸੁਨਾਰੇ ਦੀ ਇੱਕ ਕੁਠਾਲੀ ਜਿਹਦੇ ਚ ਉਹ ਅੱਗ ਬਾਲਦਾ ਹੈ ਤੇ ਉਹਦੇ ਚ ਸੋਨੇ ਦੀ ਡਲੀ ਨੂੰ ਰੱਖ ਕੇ ਉਹ ਫਿਰ ਢਾਲਦਾ ਹੈ। ਤੋ ਸਾਹਿਬ ਇੱਥੇ ਕਹਿੰਦੇ ਨੇ ਭਾਂਡਾ ਭਾਵ ਦਾ ਹੋਵੇ, ਧੌਂਕੜੀ ਭਾਉ ਦੀ ਤੇ ਭਾਂਡਾ ਭਾਵ ਦਾ, ਭਾਵ ਭਾਵ ਪ੍ਰੇਮ। ਸਾਹਿਬ ਕਹਿੰਦੇ ਨੇ ਸਾਧ ਸੰਗਤ ਬਿਨ ਭਾਵ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਭਾਵ ਧਾਰਮਿਕ ਦੁਨੀਆ ਦਾ ਮੂਲ ਗੁਣ ਹੈ, ਬੁਨਿਆਦੀ ਗੁਣ ਹੈ, ਇੰਜ ਕਹਿ ਲੋ ਫਲ ਹੈ। ਭਾਵ ਤੱਕ ਪਹੁੰਚਿਆ ਹੋਇਆ ਮਨੁੱਖ ਹੀ ਭਗਵਾਨ ਤੱਕ ਪਹੁੰਚਦਾ ਹੈ। ਹੋ ਸਕਦਾ ਹੈ ਗਿਆਨ ਤੱਕ ਪਹੁੰਚਿਆ ਹੋਇਆ, ਜਤ ਤੱਕ ਪਹੁੰਚਿਆ ਹੋਇਆ, ਭੈ ਤੱਕ ਪਹੁੰਚਿਆ ਹੋਇਆ ਵੀ ਬੰਦਾ ਉਰਾਰ ਰਹਿ ਜਾਏ, ਪਰ ਭਾਵ ਤੱਕ ਪਹੁੰਚਿਆ ਹੋਇਆ ਬੰਦਾ ਉਰਾਰ ਨਹੀਂ ਰਹਿੰਦਾ, ਉਹ ਤੇ ਭਗਵਾਨ ਦੇ ਦੁਆਰ ਤੇ ਪਹੁੰਚ ਜਾਂਦਾ ਹੈ। ਪਰ ਭਾਵ ਤਾਂ ਪੈਦਾ ਹੋਵੇਗਾ ਜੇ ਭੈ ਹੋਵੇ, ਤੇ ਭੈ ਤਾਂ ਪੈਦਾ ਹੋਵੇਗਾ ਜੇ ਵੇਦ ਹੋਵੇ, ਵਿੱਦਿਆ ਹੋਵੇ, ਗਿਆਨ ਹੋਵੇ, ਤੇ ਗਿਆਨ ਤਾਂ ਪੈਦਾ ਹੋਵੇਗਾ ਜੇ ਧੀਰਜ ਹੋਵੇ, ਕਿਉਂਕਿ ਜਲਦਬਾਜ਼ ਬੰਦੇ ਕੋਲ ਗਿਆਨ ਨਹੀਂ ਹੋ ਸਕਦਾ। ਕਾਲੀ ਤਬੀਅਤ ਵਾਲਾ ਜੋ ਮਨੁੱਖ ਹੈ ਉਹਦੇ ਕੋਲ ਵਿਚਾਰ ਨਹੀਂ ਹੋਵੇਗੀ, ਉਹਦੇ ਕੋਲ ਸੂਝ ਸਮਝ ਨਹੀਂ ਹੋਵੇਗੀ, ਉਹਦੇ ਕੋਲ ਗਿਆਨ ਨਹੀਂ ਹੋਵੇਗਾ। ਤੋ ਇਹ ਸਪਸ਼ਟ ਹੈ ਕਿ ਜਿੱਥੇ ਭਾਵ ਹੈ ਉੱਥੇ ਭਉ ਹੈ, ਜਿੱਥੇ ਭਉ ਹੈ ਉੱਥੇ ਗਿਆਨ ਹੈ, ਔਰ ਜਿੱਥੇ ਗਿਆਨ ਹੈ ਉੱਥੇ ਧੀਰਜ ਹੈ, ਔਰ ਜਿੱਥੇ ਧੀਰਜ ਹੈ ਉੱਥੇ ਹੀ ਜਤ ਹੈ।
ਜਤ ਤੋਂ ਧੀਰਜ ਦਾ ਜਨਮ ਹੋਇਆ, ਧੀਰਜ ਤੋਂ ਗਿਆਨ ਦਾ ਜਨਮ ਹੋਇਆ, ਗਿਆਨ ਤੋਂ ਭਉ ਦਾ ਜਨਮ ਹੋਇਆ, ਤੇ ਭਉ ਨੂੰ ਭਉ ਨੇ ਬਾਕਾਇਦਾ ਭਾਵ ਨੂੰ ਜਨਮ ਦਿੱਤਾ, ਤੇ ਭਾਵ ਨੇ ਮਨੁੱਖ ਦੀ ਸੁਰਤ ਨੂੰ ਇੱਕਦਮ ਭਗਵਾਨ ਦੇ ਦੁਆਰੇ ਤੇ ਪਹੁੰਚਾ ਦਿੱਤਾ, ਪ੍ਰਮਾਤਮਾ ਦੇ ਦੁਆਰੇ ਤੇ ਪਹੁੰਚਾ ਦਿੱਤਾ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਇਹਦੇ ਵਿੱਚ ਹੀ ਅੰਮ੍ਰਿਤਮਈ ਆਪਣੇ ਮਨ ਨੂੰ ਢਾਲ ਤੂੰ ਭਾਵਨਾ ਦਾ ਭਾਂਡਾ ਬਣਾ ਕੇ, ਭਾਵਨਾ ਦੀ ਕੁਠਾਲੀ ਬਣਾ ਕੇ। ਘੜੀਏ ਸ਼ਬਦ ਸਚੀ ਟਕਸਾਲ, ਇਸ ਤਰ੍ਹਾਂ ਸੱਚ ਦੀ ਟਕਸਾਲ ਵਿੱਚ, ਸ਼ਬਦ ਦੀ ਟਕਸਾਲ ਵਿੱਚ ਆਪਣੇ ਮਨ ਨੂੰ ਜੋ ਹੈ ਤੂੰ ਘੜ, ਔਰ ਐਸਾ ਘੜ ਕਿ ਮਨ ਹੀ ਜੋਤ ਸਰੂਪ ਹੋ ਜਾਏ, ਮਨ ਹੀ ਪ੍ਰਮਾਤਮਾ ਹੋ ਜਾਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਧਰਮ ਦੀ ਸਾਰੀ ਸਾਧਨਾ ਮਨ ਦੀ ਸਾਧਨਾ ਹੈ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨ ਕੋਏ। ਪਰ ਮਹਾਰਾਜ ਕਹਿੰਦੇ ਨੇ ਇਹ ਕੰਮ ਕੌਣ ਕਰਦੇ ਨੇ? ਇਸ ਤਰ੍ਹਾਂ ਸੱਚ ਦੀ ਸ਼ਬਦ ਦੀ ਟਕਸਾਲ ਵਿੱਚ ਆਪਣੇ ਮਨ ਨੂੰ ਕੌਣ ਘੜਦੇ ਨੇ? ਜਿਨ ਕੋ ਨਦਰ ਕਰਮ ਤਿਨ ਕਾਰ। ਇਹ ਕਾਰ, ਇਹ ਕੰਮ ਉਹ ਕਰਦੇ ਨੇ ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਦ੍ਰਿਸ਼ਟੀ ਹੈ, ਜਿਨ੍ਹਾਂ ਦੇ ਉੱਤੇ ਪ੍ਰਮਾਤਮਾ ਦੀ ਨਿਗਾਹ ਹੈ। ਕੋਈ ਮਨੁੱਖ ਕਿਸੇ ਬਹੁਤ ਵੱਡੇ ਮਨੁੱਖ ਦੀ ਨਿਗਾਹ ਥੱਲੇ ਆ ਜਾਏ ਤਾਂ ਵੱਡੇ ਮਨੁੱਖ ਦੀ ਨਿਗਾਹ ਥੱਲੇ ਆਉਂਦਿਆਂ ਹੀ ਉਹ ਵੱਡਾ ਹੋ ਜਾਂਦਾ ਹੈ, ਤੇ ਜਿਹੜਾ ਪ੍ਰਮਾਤਮਾ ਦੀ ਨਿਗਾਹ ਥੱਲੇ ਆ ਜਾਏ ਉਹ ਤੇ ਇਤਨਾ ਵੱਡਾ ਹੋ ਜਾਏਗਾ, ਉਸ ਦਾ ਕੋਈ ਮੁਕਾਬਲਾ ਹੀ ਨਹੀਂ। ਇਸ ਵਾਸਤੇ ਅਕਸਰ ਪ੍ਰਾਰਥਨਾ ਦੇ ਵਿੱਚ ਇਹੀ ਆਖਿਆ ਜਾਂਦਾ ਹੈ, ਹੇ ਪ੍ਰਭੂ ਤੂੰ ਨਦਰ ਸੁਅੱਲੀ ਕਰ, ਤੂੰ ਆਪਣੀ ਮਿਹਰ ਦੀ ਨਿਗਾਹ ਕਰ। ਤੋ ਮਿਹਰ ਦੀ ਨਿਗਾਹ ਤੋਂ ਮੁਰਾਦ ਇਹ ਹੈ ਕਿ ਤੂੰ ਆਪਣੀ ਨਿਗਾਹ ਦੇ ਥੱਲੇ ਰੱਖ। ਉਹਦੀ ਨਿਗਾਹਾਂ ਦੇ ਵਿੱਚ ਤੇ ਮਿਹਰ ਹੀ ਮਿਹਰ ਹੈ, ਉਹਦੀ ਨਿਗਾਹ ਦੇ ਵਿੱਚ ਤੇ ਅੰਮ੍ਰਿਤ ਹੀ ਅੰਮ੍ਰਿਤ ਹੈ, ਉਹਦੀ ਨਿਗਾਹ ਦੇ ਵਿੱਚ ਤੇ ਪ੍ਰਕਾਸ਼ ਹੀ ਪ੍ਰਕਾਸ਼ ਹੈ। ਪਰ ਸਿਰਫ ਇਤਨਾ ਹੈ ਕਿ ਕੋਈ ਉਸ ਦੀ ਨਿਗਾਹ ਦੇ ਥੱਲੇ ਆ ਜਾਏ। ਜਿਹੜਾ ਉਸ ਦੀ ਨਿਗਾਹ ਦੇ ਥੱਲੇ ਆ ਗਿਆ ਹੈ, ਪਹਿਚਾਣ ਕੀ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਉਸ ਦਾ ਇਹ ਕੰਮ ਹੋਵੇਗਾ ਕਿ ਉਹ ਆਪਣਾ ਮਨ ਘੜਨ ਲੱਗ ਪਏਗਾ। ਜਿਨ ਕੋ ਨਦਰ ਕਰਮ ਤਿਨ ਕਾਰ। ਤੇ ਜਿਹਦੇ ਉੱਤੇ ਬਖਸ਼ਿਸ਼ ਹੋ ਗਈ, ਜਿਹਦੇ ਉੱਤੇ ਨਿਗਾਹ ਹੋ ਗਈ, ਉਸਨੇ ਇਹ ਕੰਮ ਆਰੰਭ ਦਿੱਤਾ ਤੇ ਫਿਰ ਫਲ ਕੀ ਹੋਵੇਗਾ, ਅੰਜਾਮ ਕੀ ਹੋਵੇਗਾ? ਸਾਹਿਬ ਕਹਿੰਦੇ ਨੇ, ਨਾਨਕ ਨਦਰੀ ਨਦਰ ਨਿਹਾਲ। ਫਿਰ ਉਹ ਕਾਰ ਕਰਦਿਆਂ ਹੋਇਆਂ ਇਸ ਢੰਗ ਦੀ ਉਸ ਦੇ ਉੱਤੇ ਨਜ਼ਰ ਹੋ ਜਾਏਗੀ ਕਿ ਨਿਹਾਲ ਹੋ ਜਾਏਗਾ, ਨਿਹਾਲ ਹੋ ਜਾਏਗਾ, ਮਹਾਨ ਹੋ ਜਾਏਗਾ। ਔਰ ਇਹ ਨਿਹਾਲ ਹੋਣਾ ਵਿਆਖਿਆ ਤੋਂ ਪਰੇ ਹੈ।
ਇਹ ਨਿਹਾਲ ਹੋਣਾ ਕਥਨ ਤੋਂ ਪਰੇ ਹੈ। ਜੋ ਪ੍ਰਮਾਤਮਾ ਦੀ ਨਿਗਾਹ ਦੇ ਥੱਲੇ ਆ ਗਿਆ, ਪ੍ਰਮਾਤਮਾ ਵਰਗਾ ਹੋ ਗਿਆ, ਈਸ਼ਵਰ ਵਰਗਾ ਹੋ ਗਿਆ, ਅਕਾਲ ਪੁਰਖ ਵਰਗਾ ਹੋ ਗਿਆ। ਤੋ ਧਰਮ ਦੀ ਸਾਰੀ ਸਾਧਨਾ ਇਸ ਵਾਸਤੇ ਹੈ ਕਿ ਕਿਸੇ ਤਰੀਕੇ ਨਾਲ ਮਨੁੱਖ ਪ੍ਰਮਾਤਮਾ ਦੀ ਨਿਗਾਹ ਦਾ ਪਾਤਰ ਬਣ ਜਾਏ, ਉਹਦੇ ਨਜ਼ਰੇ ਕਰਮ ਦਾ ਜੋ ਹੈ ਪਾਤਰ ਬਣ ਜਾਏ। ਇਸ ਵਾਸਤੇ ਦੇਖਿਆ ਗਿਆ ਹੈ ਕਿ ਪ੍ਰਮਾਤਮਾ ਸਿਰਫ ਦ੍ਰਿਸ਼ਟੀ ਹੀ ਕਰਦਾ ਹੈ ਤੇ ਉਹਦੀ ਦ੍ਰਿਸ਼ਟੀ ਹੀ ਬੋਲਣਾ ਹੈ। ਇਹ ਤੇ ਠੀਕ ਹੈ ਕਿ ਅਜੇ ਅਸੀਂ ਜ਼ਬਾਨ ਦੀ ਭਾਸ਼ਾ ਸਮਝਦੇ ਹਾਂ, ਅੱਖ ਦੀ ਭਾਸ਼ਾ ਨਹੀਂ ਸਮਝਦੇ, ਲੇਕਿਨ ਕੁਝ ਐਸਾ ਵੀ ਹੈ ਜੋ ਜ਼ਬਾਨ ਬਿਆਨ ਨਹੀਂ ਕਰ ਸਕਦੀ, ਅੱਖਾਂ ਕਹਿ ਦਿੰਦੀਆਂ। ਅੱਖ ਬਹੁਤ ਕੁਝ ਕਹਿ ਦਿੰਦੀ ਹੈ। ਕਹਿੰਦੇ ਨੇ ਪ੍ਰੇਮ ਨੂੰ ਜ਼ਬਾਨ ਬਿਆਨ ਨਹੀਂ ਕਰ ਸਕਦੀ, ਲੇਕਿਨ ਅੱਖ ਬਿਆਨ ਕਰ ਦਿੰਦੀ ਹੈ। ਇਸੇ ਤਰੀਕੇ ਨਾਲ ਬਹੁਤਾ ਕ੍ਰੋਧ ਹੋਵੇ ਤੇ ਜ਼ਬਾਨ ਲੜਖੜਾ ਜਾਂਦੀ ਹੈ ਤੇ ਜ਼ਬਾਨ ਬਿਆਨ ਨਹੀਂ ਕਰ ਸਕਦੀ, ਪਰ ਅੱਖਾਂ ਬਿਆਨ ਕਰ ਦਿੰਦੀਆਂ ਨੇ, ਅੱਖਾਂ ਜੋ ਹੈ ਦੱਸ ਦਿੰਦੀਆਂ ਨੇ। ਉਹ ਜਿਹੜਾ ਪਰਿਪੂਰਨ ਪਰਮਾਤਮਾ ਹੈ, ਬਸ ਉਸ ਦੀ ਨਿਗਾਹ ਵਿੱਚ ਅੰਮ੍ਰਿਤ ਹੀ ਅੰਮ੍ਰਿਤ ਹੈ, ਉਹਦੀ ਨਿਗਾਹ ਵਿੱਚ ਮਿਹਰਬਾਨੀ ਹੀ ਮਿਹਰਬਾਨੀ ਹੈ, ਚਾਨਣਾ ਹੀ ਚਾਨਣਾ ਹੈ, ਔਰ ਉਹਦੀ ਨਿਗਾਹ ਦੇ ਥੱਲੇ ਸਾਰੇ ਨੇ। ਫਰਕ ਸਿਰਫ ਇਤਨਾ ਹੈ ਕਿ ਉਹਦੀ ਨਿਗਾਹ ਸਾਡੇ ਤੇ ਨਾ ਪਵੇ। ਅਕਸਰ ਮਨੁੱਖ ਇੱਕ ਬੁਰਕਾ ਓੜ੍ਹ ਲੈਂਦਾ ਹੈ, ਪਰਦੇ ਦੇ ਚਲਾ ਜਾਂਦਾ ਹੈ। ਧਰਮ ਦੀ ਸਾਰੀ ਸਾਧਨਾ ਇਸ ਵਾਸਤੇ, ਐ ਬੰਦੇ ਤੂੰ ਆਪਣਾ ਇਹ ਪਰਦਾ ਇੱਕ ਪਾਸੇ ਰੱਖ ਤਾਂ ਕਿ ਪੂਰਨ ਰੂਪ ਦੇ ਵਿੱਚ ਪ੍ਰਮਾਤਮਾ ਦੀ ਨਿਗਾਹ ਦਾ ਤੂੰ ਪਾਤਰ ਬਣ ਜਾਵੇਂ, ਉਹਦੀ ਦ੍ਰਿਸ਼ਟੀ ਦਾ ਤੂੰ ਪਾਤਰ ਬਣ ਜਾਵੇਂ। ਤੇ ਜੈਸੇ ਉਸਦੀ ਦ੍ਰਿਸ਼ਟੀ ਦੇ ਥੱਲੇ ਤੂੰ ਆਇਆ, ਤੂੰ ਨਿਹਾਲ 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 ਹੋ ਜਾਏਗਾ। Japji Sahib ਦਾ ਇਹ ਸਾਰ ਹੈ ਅਠਤੀਸਵੀਂ ਪੌੜੀ, ਜਿਹਦੇ ਸਤਿਗੁਰੂ ਦੇਵ ਜੀ ਮਹਾਰਾਜ ਨੇ ਮੂਲ ਗੱਲ ਕਹਿ ਦਿੱਤੀ ਵੀ ਜਿੱਥੇ ਜਤ ਹੋਵੇਗਾ ਉੱਥੇ ਧੀਰਜ ਹੋਵੇਗਾ, ਔਰ ਜਿੱਥੇ ਧੀਰਜ ਹੋਵੇਗਾ ਉੱਥੇ ਗਿਆਨ ਹੋਵੇਗਾ, ਜਿੱਥੇ ਗਿਆਨ ਹੋਵੇਗਾ ਉੱਥੇ ਪ੍ਰਮਾਤਮਾ ਦਾ ਭੈ ਹੋਵੇਗਾ, ਜਿੱਥੇ ਭੈ ਹੋਵੇਗਾ ਉੱਥੇ ਭਾਵ ਹੋਵੇਗਾ, ਔਰ ਜਿੱਥੇ ਭਾਵ ਹੋਵੇਗਾ ਉੱਥੇ ਭਗਵਾਨ ਆਪ ਹੋਵੇਗਾ। ਉੱਥੇ ਜਪਜੀ ਅਕਾਲ ਪੁਰਖ ਦੀ ਤਰਫੋਂ ਹੋਇਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉੱਤੇ ਪਹਿਲਾ ਉਦਘੋਸ਼ ਹੈ, ਜਿਸ ਨੂੰ ਕਹਿੰਦੇ ਨੇ ਅਲਹਾਮ, ਜਿਸ ਨੂੰ ਕਹਿੰਦੇ ਨੇ ਆਕਾਸ਼ਬਾਣੀ। ਵਈ ਨਦੀ ਦੇ ਚੁੱਭੀ ਲਾ ਕੇ ਜਦ ਮੇਰੇ ਪਾਤਸ਼ਾਹ ਤੀਸਰੇ ਦਿਨ ਕਬਰਿਸਤਾਨ ਵਿੱਚ ਪ੍ਰਗਟ ਹੋਏ ਨੇ, ਤਾਂ ਆਪ ਦੀ ਰਸਨਾ ਤੋਂ ਜਿਹੜੇ ਬੋਲ ਨਿਕਲੇ ਨੇ ਉਹ ਜਪਜੀ ਹੈ। ਇਹੀ ਅਮਰ ਕਲਾਮ ਹੈ ਔਰ ਇਹੀ ਜਗਤ ਲਈ ਉਹ ਜ਼ੀਨਾ ਹੈ ਜਿਸ ਦੇ ਉੱਤੇ ਚੜ੍ਹ ਕੇ ਮਨੁੱਖ ਨੇ ਪਹੁੰਚਣਾ ਹੈ ਸੱਚ ਖੰਡ ਵਸੇ ਨਿਰੰਕਾਰ। ਇਸ ਦੀ ਇਤਨੀ ਵੱਡੀ ਮਹਿਮਾ ਹੈ ਕਿ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਨ ਕਰਦੇ ਨੇ, ਜੋ Japji Sahib ਦਾ ਪਾਠ ਨਿਤਾ ਪ੍ਰਤੀ ਕਰਦਾ ਹੈ, ਦੁੱਖ, ਦਲਿੱਦਰ, ਕਲ, ਕਲੇਸ਼, ਭੂਤ, ਪ੍ਰੇਤ ਉਸ ਤੋਂ ਹਮੇਸ਼ਾ ਹੀ ਦੂਰ ਰਹਿਣਗੇ। ਸ੍ਰੀ ਮੁਖ ਤੇ ਤਬ ਉੱਤਰ ਕਹਿਓ, ਪ੍ਰੇਤ ਲਗਿਓ ਜੈ ਸਿੱਖ ਕੋ ਲਇਓ। ਸੋ ਨੈ ਪੜਤ ਹੋਤ ਜਪ ਰਸਨਾ, ਜਿਨਹੂ ਕੰਠ ਤਿਨ ਪਰ ਕਛ ਬਸਨਾ। ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ, ਜਿਹਨੂੰ ਜਪਜੀ ਕੰਠ ਹੈ ਉਹਦੇ ਨੇੜੇ ਭੂਤ ਪ੍ਰੇਤ ਨਹੀਂ, ਜਿਹਨੂੰ ਜਪਜੀ ਕੰਠ ਹੈ ਉਹਦੇ ਨੇੜੇ ਦੁੱਖ ਤੇ ਤਕਲੀਫ ਨਹੀਂ, ਜਿਹਨੂੰ ਜਪਜੀ ਕੰਠ ਹੈ ਉਸੇ ਕੋਲ ਹੀ ਪਰਮ ਆਨੰਦ ਹੈ, ਉਸੇ ਕੋਲ ਹੀ ਪਰਮ ਰਸ ਹੈ। ਰਹਿਤਨਾਮਿਆਂ ਦੇ ਬਾਨੀ ਐਸਾ ਲਿਖਦੇ ਨੇ, ਬਿਨ ਜਪ ਜਾਪ ਜਿਹਵੇ ਜੋ ਪ੍ਰਸਾਦ, ਸੋ ਬਿਸਟਾ ਕਾ ਕਿਰਮ ਹੋਏ ਜਨਮ ਗਵਾਵੇ ਬਾਦ। ਫਰਮਾਨ ਰਹਿਤਨਾਮੇ ਦਾ ਕਿ ਬਿਨਾਂ Japji Sahib ਦੇ ਪਾਠ ਤੋਂ ਜੋ ਅੰਨ ਪਾਣੀ ਗ੍ਰਹਿਣ ਕਰ ਲੈਂਦਾ ਹੈ, ਐਸਾ ਸਿੱਖ ਮਰ ਕੇ ਬਿਸ਼ਟਾ ਦਾ ਕੀੜਾ ਹੀ ਬਣਦਾ ਹੈ ਔਰ ਜ਼ਿੰਦਗੀ ਆਪਣੀ ਫਿਜ਼ੂਲ ਗਵਾ ਬੈਠਦਾ ਹੈ, ਵਿਅਰਥ ਗਵਾ ਬੈਠਦਾ ਹੈ। Japji Sahib ਜ਼ਿੰਦਗੀ ਨੂੰ ਸਾਰਥਕ ਕਰਦੀ ਹੈ। Japji Sahib ਮਨੁੱਖ ਨੂੰ ਸਾਹਿਬ ਬਣਾ ਦਿੰਦੀ ਹੈ, ਮਾਲਕ ਬਣਾ ਦਿੰਦੀ ਹੈ। Japji Sahib ਸਾਹਿਬ ਨਾਲ ਜੋੜ ਦਿੰਦੀ ਹੈ। ਵਾਕਈ ਇਸ ਬਾਣੀ ਦੇ ਨਾਲ ਜੋ ਸਿੱਖ ਜਗਤ ਨੇ ਸਾਹਿਬ ਜਬ ਸ਼ਬਦ ਜੋੜਿਆ ਹੈ, ਬੜਾ ਕੀਮਤੀ ਹੈ Japji Sahib, ਕਿਉਂਕਿ ਜਪਜੀ ਹੀ ਸਾਹਿਬ ਤੱਕ ਮਿਲਣ ਦਾ ਵਸੀਲਾ ਹੈ, ਜਪਜੀ ਹੀ ਸਾਹਿਬ ਨਾਲ ਜੁੜਨ ਦਾ ਸਾਧਨ ਹੈ, ਤੇ ਜਪਜੀ ਹੀ ਸਾਹਿਬ ਦੇ ਵਿੱਚ ਜੋੜ ਕੇ ਮਨੁੱਖ ਨੂੰ ਸਾਹਿਬ ਬਣਾ ਦਿੰਦੀ ਹੈ, ਮਾਲਕ ਬਣਾ ਦਿੰਦੀ ਹੈ। ਫਿਰ ਮਨੁੱਖ ਗੁਲਾਮ ਨਹੀਂ ਰਹਿ ਜਾਂਦਾ, ਫਿਰ ਤੇ ਬਾਦਸ਼ਾਹ ਹੋ ਜਾਂਦਾ ਹੈ। ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ। ਪਾਤਸ਼ਾਹ ਤੇ ਬਾਦਸ਼ਾਹਾਂ ਦਾ ਬਾਦਸ਼ਾਹ ਕੌਣ ਹੁੰਦਾ ਹੈ? ਜਿਹੜੇ ਇਹ ਗੁਣ ਮੇਰੇ ਪਾਤਸ਼ਾਹ ਨੇ ਇਸ Japji Sahib ਦੀ ਅਖੀਰਲੀ ਪੌੜੀ ਦੇ ਵਿੱਚ ਵਰਣਨ ਕਰ ਦਿੱਤੇ ਨੇ। ਇਸ ਤੋਂ ਅੱਗੇ ਜੋ ਹੈ ਉਹ ਸ਼ਲੋਕ ਹੈ, ਪੌੜੀ ਨਹੀਂ। ਅਖੀਰਲੀ ਪੌੜੀ ਦੇ ਵਿੱਚ ਜਿਹੜੇ ਗੁਣ ਵਰਣਨ ਕਰ ਦਿੱਤੇ ਨੇ, ਜਪਦਿਆਂ ਜਪਦਿਆਂ ਇਹ ਗੁਣ ਜਿਸ ਦੇ ਕੋਲ ਆ ਗਏ, ਜੋ ਜਤੀ ਹੈ, ਜੋ ਧੀਰਜਵਾਨ ਹੈ, ਜੋ ਪ੍ਰਮਾਤਮਾ ਦਾ ਭੈ ਆਪਣੇ ਅੰਦਰ ਰੱਖਦਾ ਹੈ, ਤੇ ਜਿਹਦੇ ਅੰਦਰ ਪ੍ਰਮਾਤਮਾ ਦਾ ਭਾਵ ਹੈ, ਤੇ ਜਿਹਦੇ ਕੋਲ ਪ੍ਰਮਾਤਮਾ ਦਾ ਗਿਆਨ ਹੈ, ਸਮਝ ਲਓ ਤੇ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਗਿਆ। ਬਾਦਸ਼ਾਹ ਵੀ ਉਸ ਦੀ ਗੁਲਾਮੀ ਕਰਨਗੇ ਜਿਹਦੇ ਕੋਲ ਇਹ ਰੱਬੀ ਗੁਣ ਨੇ, ਜਿਹਦੇ ਕੋਲ ਇਹ ਦੈਵੀ ਸੰਪਦਾ ਹੈ। ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਅਕਾਲ ਪੁਰਖ ਨਾਲ ਇੱਕਮੁਖ ਹੋ ਕੇ ਜੋ ਪਹਿਲੀ ਸੌਗਾਤ ਪ੍ਰਾਪਤ ਕੀਤੀ, ਉਸ ਸੌਗਾਤ ਦਾ ਨਾਂ ਹੈ ਜਪਜੀ। ਪੜ੍ਹਨ ਵਾਲਾ ਸਾਹਿਬ ਹੋ ਜਾਂਦਾ ਹੈ ਤੇ ਮਹਾਨ ਹੋ ਜਾਂਦਾ ਹੈ। ਮਹਿਮਾ ਦੇ ਨਾਲ ਰਹਿਤਨਾਮੇ ਭਰੇ ਪਏ ਨੇ, ਸਿੱਖ ਇਤਿਹਾਸ ਭਰਿਆ ਪਿਆ ਹੈ। ਪੁਰਾਣੇ ਸਿੱਖ ਜਦ ਬਾਣੀ ਦਾ ਕੋਈ ਬਹੁਤ ਲੰਬਾ ਚੌੜਾ ਬੋਧ ਨਹੀਂ ਰੱਖਦੇ ਸਨ, ਸਿਰਫ ਜਪਜੀ ਹੀ ਪੜ੍ਹ ਕੇ ਨਿਹਾਲ ਨਿਹਾਲ ਹੋ ਜਾਂਦੇ ਸਨ, ਸਿਰਫ ਜਪਜੀ ਹੀ ਪੜ੍ਹ ਕੇ ਬ੍ਰਹਮ ਗਿਆਨੀ ਹੋ ਜਾਂਦੇ ਸਨ, ਸਿਰਫ ਜਪਜੀ ਹੀ ਪੜ੍ਹ ਕੇ ਸਾਹਿਬ ਹੋ ਜਾਂਦੇ ਸਨ ਤੇ ਆਨੰਦਮਈ ਅਵਸਥਾ ਨੂੰ ਪ੍ਰਾਪਤ ਕਰ ਲੈਂਦੇ ਸਨ। ਤੋ Japji Sahib ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਉਤਰੀ ਹੋਈ ਪਰਮਾਤਮਾ ਵੱਲੋਂ ਪਹਿਲੀ ਸੌਗਾਤ ਹੈ, ਪਹਿਲਾ ਅਲਹਾਮ ਹੈ, ਪਹਿਲਾ ਉਦਘੋਸ਼ ਹੈ।
ਔਰ ਇਸ ਨੂੰ ਪੜ੍ਹਨ ਤੇ ਸੁਣਨ ਦੇ ਨਾਲ ਮਨੁੱਖ ਉਸ ਪਹਿਲੀ ਅਵਸਥਾ ਦੇ ਵਿੱਚ ਪਹੁੰਚ ਜਾਂਦਾ ਹੈ। ਕਿਸ ਪਹਿਲੀ ਅਵਸਥਾ ਦੇ ਵਿੱਚ? ਜਿੱਥੋਂ ਕਿੱਥੋਂ ਉਪਜੇ ਕਹਿ ਰਹੇ ਕਹਿ ਮਾਹਿ ਸਮਾਵੇ। ਕਿੱਥੋਂ ਸਾਡੀ ਉਤਪਤੀ ਹੋਈ? ਜਿੱਥੋਂ ਉਤਪਤੀ ਹੋਈ ਉਸ ਪਹਿਲੀ ਅਵਸਥਾ ਦੇ ਵਿੱਚ ਉਹ ਮਨੁੱਖ ਲੀਨ ਹੋ ਜਾਂਦਾ ਹੈ ਜੋ ਪਹਿਲੇ ਪਾਤਸ਼ਾਹ ਦਾ ਪਹਿਲਾ ਕਲਾਮ, ਪਹਿਲਾ ਬਚਨ Japji Sahib ਨਿਤਾਪਤੀ ਸਵੇਰੇ ਅੰਮ੍ਰਿਤ ਵੇਲੇ ਬੈਠ ਕੇ ਦੁਹਰਾਉਂਦਾ ਹੈ, ਜਪਦਾ ਹੈ। ਇਸ ਬਾਣੀ ਦਾ ਨਾਮ ਵੀ ਹੈ ਜਪਜੀ, ਇਹਨੂੰ ਜਪਣਾ ਹੈ। ਤੇ ਜਪਣ ਦੀ ਵਿਧੀ ਰਸਨਾ ਨਾਲ ਇੱਕ ਇੱਕ ਪੰਕਤੀ ਉਚਾਰਨ ਕਰਦਾ ਜਾ, ਕੰਨਾਂ ਨਾਲ ਸੁਣਦਾ ਜਾ, ਔਰ ਇਸ ਢੰਗ ਨਾਲ ਜਪਦਿਆਂ ਜਪਦਿਆਂ ਮਨੁੱਖ ਜਪਜੀ ਦਾ ਰੂਪ ਹੋ ਜਾਂਦਾ ਹੈ, ਸਾਹਿਬ ਦਾ ਰੂਪ ਹੋ ਜਾਂਦਾ ਹੈ।